ਟਾਈਮ ਦੇ ਉੱਤੇ ਉਸ ਦਾ ਇੱਕ ਬੰਦ ਕਮਰੇ ਦੇ ਵਿੱਚ ਕੀਤਾ ਗਿਆ ਸੀਗਾ ਅਦਾਲਤੀ ਕਾਰਵਾਈ। ਉਸ ਦੇ ਉੱਤੇ ਜਾਸੂਸੀ ਦੇ ਜਿਹੜੇ ਦੋਸ਼ ਆ ਉਹ ਲਾਏ ਗਏ ਸੀ, ਜਦ ਕਿ ਉਹ ਉੱਥੇ ਵਾਲ ਸਟਰੀਟ ਜਰਨਲ ਦੇ ਵੱਲੋਂ ਉੱਥੇ ਰਿਪੋਰਟਿੰਗ ਕਰਨ ਦੇ ਲਈ ਪਹੁੰਚਿਆ ਸੀਗਾ। ਹੁਣ ਤੋਂ ਕੁਝ ਚਿਰ ਬਾਅਦ ਪ੍ਰੈਜ਼ੀਡੈਂਟ ਬਾਈਡਨ ਇਸ ਪੂਰੇ ਮੁੱਦੇ ਦੇ ਉੱਤੇ ਜਿਹੜੇ ਆਪਣੇ ਰਿਮਾਰਕਸ ਆ ਉਹ ਇਸ ਦੇ ਵਿੱਚ ਦੇਣਗੇ। ਕੋਲਡ ਵਾਰ ਤੋਂ ਬਾਅਦ ਦੇ ਵਿੱਚ ਜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਾਨ ਦੀ ਮੰਨੀ ਜਾਵੇ ਤਾਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਿਜ਼ਨਰ ਐਕਸਚੇਂਜ ਆ ਕੋਲਡ ਵਾਰ ਤੋਂ ਬਾਅਦ ਦੇ ਵਿੱਚ ਹੁਣ ਜਾ ਕੇ ਹੋ ਰਿਹਾ ਆ। ਕੁਝ ਸਾਲ ਪਹਿਲਾਂ ਇੱਕ ਬਾਸਕਟਬਾਲ ਦੀ ਜਿਹੜੀ ਪਲੇਅਰ ਸੀਗੀ, ਉਸ ਨੂੰ ਵੀ ਐਕਸਚੇਂਜ ਦੇ ਜ਼ਰੀਏ ਹੀ ਰਿਹਾ ਕਰਵਾਇਆ ਗਿਆ ਸੀ। ਉਸ ਦੇ ਉੱਤੇ ਮੈਰੀਜੁਆਨਾ ਰੱਖਣ ਦੇ ਜਿਹੜੇ ਦੋਸ਼ ਅਧੀਨ ਉਸ ਨੂੰ ਰੂਸ ਵਿੱਚ ਅੰਦਰ ਕੀਤਾ ਗਿਆ ਸੀਗਾ। ਸੋ ਇਹ ਹੁਣ ਦੇਖੋ ਅੱਗੇ ਕੀ ਬਣਦਾ ਆ। ਅਲਸੂ ਕੁਰਮਾਸ਼ੇਵਾ ਜਿਹੜੀ ਰਸ਼ੀਅਨ ਅਮਰੀਕਨ ਜਰਨਲਿਸਟ ਆ, ਵਲਾਦੀਮੀਰ ਕਾਰਾਮੂਜ਼ਾ, ਇਹਨਾਂ ਨੂੰ ਵੀ ਜਿਹੜੇ ਪਰਮਾਨੈਂਟ ਲੀਗਲ ਰੈਜ਼ੀਡੈਂਟ ਆ ਯੂਐਸ ਦੇ, ਇਸ ਐਕਸਚੇਂਜ ਦੇ ਵਿੱਚ ਉਹ ਵੀ ਜਿਹੜੇ ਉਹ ਫ੍ਰੀ ਹੋਣ ਜਾ ਰਹੇ ਹੈਗੇ ਆ। ਪੌਲ ਵੀਲਨ ਤੇ ਇਵਾਨ ਗਰਸ਼ੋਵਿਚ ਦੇ ਜਿਹੜੇ ਪਰਿਵਾਰ ਵਾਲੇ ਆ, ਲੰਮੇ ਚਿਰ ਤੋਂ ਮੰਗ ਕਰ ਰਹੇ ਸੀ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਰਸ਼ੀਆ ਤੋਂ ਜਿਹੜਾ ਉਹ ਛੁਡਾ ਕੇ ਲਿਆਂਦਾ ਜਾਵੇ। ਟਾਈਮ ਦੇ ਉੱਤੇ ਉਸ ਦਾ ਇੱਕ ਬੰਦ ਕਮਰੇ ਦੇ ਵਿੱਚ ਕੀਤਾ ਗਿਆ ਸੀਗਾ ਅਦਾਲਤੀ ਕਾਰਵਾਈ। ਉਸ ਦੇ ਉੱਤੇ ਜਾਸੂਸੀ ਦੇ ਜਿਹੜੇ ਦੋਸ਼ ਆ ਉਹ ਲਾਏ ਗਏ ਸੀ, ਜਦ ਕਿ ਉਹ ਉੱਥੇ ਵਾਲ ਸਟਰੀਟ ਜਰਨਲ ਦੇ ਵੱਲੋਂ ਉੱਥੇ ਰਿਪੋਰਟਿੰਗ ਕਰਨ ਦੇ ਲਈ ਪਹੁੰਚਿਆ ਸੀਗਾ। ਹੁਣ ਤੋਂ ਕੁਝ ਚਿਰ ਬਾਅਦ ਪ੍ਰੈਜ਼ੀਡੈਂਟ ਬਾਈਡਨ ਇਸ ਪੂਰੇ ਮੁੱਦੇ ਦੇ ਉੱਤੇ ਜਿਹੜੇ ਆਪਣੇ ਰਿਮਾਰਕਸ ਆ ਉਹ ਇਸ ਦੇ ਵਿੱਚ ਦੇਣਗੇ। ਕੋਲਡ ਵਾਰ ਤੋਂ ਬਾਅਦ ਦੇ ਵਿੱਚ ਜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਾਨ ਦੀ ਮੰਨੀ ਜਾਵੇ ਤਾਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਿਜ਼ਨਰ ਐਕਸਚੇਂਜ ਆ ਕੋਲਡ ਵਾਰ ਤੋਂ ਬਾਅਦ ਦੇ ਵਿੱਚ ਹੁਣ ਜਾ ਕੇ ਹੋ ਰਿਹਾ ਆ। ਕੁਝ ਸਾਲ ਪਹਿਲਾਂ ਇੱਕ ਬਾਸਕਟਬਾਲ ਦੀ ਜਿਹੜੀ ਪਲੇਅਰ ਸੀਗੀ, ਉਸ ਨੂੰ ਵੀ ਐਕਸਚੇਂਜ ਦੇ ਜ਼ਰੀਏ ਹੀ ਰਿਹਾ ਕਰਵਾਇਆ ਗਿਆ ਸੀ। ਉਸ ਦੇ ਉੱਤੇ ਮੈਰੀਜੁਆਨਾ ਰੱਖਣ ਦੇ ਜਿਹੜੇ ਦੋਸ਼ ਅਧੀਨ ਉਸ ਨੂੰ ਰੂਸ ਵਿੱਚ ਅੰਦਰ ਕੀਤਾ ਗਿਆ ਸੀਗਾ। ਸੋ ਇਹ ਹੁਣ ਦੇਖੋ ਅੱਗੇ ਕੀ ਬਣਦਾ ਆ। ਅਲਸੂ ਕੁਰਮਾਸ਼ੇਵਾ ਜਿਹੜੀ ਰਸ਼ੀਅਨ ਅਮਰੀਕਨ ਜਰਨਲਿਸਟ ਆ, ਵਲਾਦੀਮੀਰ ਕਾਰਾਮੂਜ਼ਾ, ਇਹਨਾਂ ਨੂੰ ਵੀ ਜਿਹੜੇ ਪਰਮਾਨੈਂਟ ਲੀਗਲ ਰੈਜ਼ੀਡੈਂਟ ਆ ਯੂਐਸ ਦੇ, ਇਸ ਐਕਸਚੇਂਜ ਦੇ ਵਿੱਚ ਉਹ ਵੀ ਜਿਹੜੇ ਉਹ ਫ੍ਰੀ ਹੋਣ ਜਾ ਰਹੇ ਹੈਗੇ ਆ। ਪੌਲ ਵੀਲਨ ਤੇ ਇਵਾਨ ਗਰਸ਼ੋਵਿਚ ਦੇ ਜਿਹੜੇ ਪਰਿਵਾਰ ਵਾਲੇ ਆ, ਲੰਮੇ ਚਿਰ ਤੋਂ ਮੰਗ ਕਰ ਰਹੇ ਸੀ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਰਸ਼ੀਆ ਤੋਂ ਜਿਹੜਾ ਉਹ ਛੁਡਾ ਕੇ ਲਿਆਂਦਾ ਜਾਵੇ। ਟਾਈਮ ਦੇ ਉੱਤੇ ਉਸ ਦਾ ਇੱਕ ਬੰਦ ਕਮਰੇ ਦੇ ਵਿੱਚ ਕੀਤਾ ਗਿਆ ਸੀਗਾ ਅਦਾਲਤੀ ਕਾਰਵਾਈ। ਉਸ ਦੇ ਉੱਤੇ ਜਾਸੂਸੀ ਦੇ ਜਿਹੜੇ ਦੋਸ਼ ਆ ਉਹ ਲਾਏ ਗਏ ਸੀ, ਜਦ ਕਿ ਉਹ ਉੱਥੇ ਵਾਲ ਸਟਰੀਟ ਜਰਨਲ ਦੇ ਵੱਲੋਂ ਉੱਥੇ ਰਿਪੋਰਟਿੰਗ ਕਰਨ ਦੇ ਲਈ ਪਹੁੰਚਿਆ ਸੀਗਾ। ਹੁਣ ਤੋਂ ਕੁਝ ਚਿਰ ਬਾਅਦ ਪ੍ਰੈਜ਼ੀਡੈਂਟ ਬਾਈਡਨ ਇਸ ਪੂਰੇ ਮੁੱਦੇ ਦੇ ਉੱਤੇ ਜਿਹੜੇ ਆਪਣੇ ਰਿਮਾਰਕਸ ਆ ਉਹ ਇਸ ਦੇ ਵਿੱਚ ਦੇਣਗੇ। ਕੋਲਡ ਵਾਰ ਤੋਂ ਬਾਅਦ ਦੇ ਵਿੱਚ ਜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਾਨ ਦੀ ਮੰਨੀ ਜਾਵੇ ਤਾਂ ਇੰਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਿਜ਼ਨਰ ਐਕਸਚੇਂਜ ਆ ਕੋਲਡ ਵਾਰ ਤੋਂ ਬਾਅਦ ਦੇ ਵਿੱਚ ਹੁਣ ਜਾ ਕੇ ਹੋ ਰਿਹਾ ਆ। ਕੁਝ ਸਾਲ ਪਹਿਲਾਂ ਇੱਕ ਬਾਸਕਟਬਾਲ ਦੀ ਜਿਹੜੀ ਪਲੇਅਰ ਸੀਗੀ, ਉਸ ਨੂੰ ਵੀ ਐਕਸਚੇਂਜ ਦੇ ਜ਼ਰੀਏ ਹੀ ਰਿਹਾ ਕਰਵਾਇਆ ਗਿਆ ਸੀ। ਉਸ ਦੇ ਉੱਤੇ ਮੈਰੀਜੁਆਨਾ ਰੱਖਣ ਦੇ ਜਿਹੜੇ ਦੋਸ਼ ਅਧੀਨ ਉਸ ਨੂੰ ਰੂਸ ਵਿੱਚ ਅੰਦਰ ਕੀਤਾ ਗਿਆ ਸੀਗਾ। ਸੋ ਇਹ ਹੁਣ ਦੇਖੋ ਅੱਗੇ ਕੀ ਬਣਦਾ ਆ। ਅਲਸੂ ਕੁਰਮਾਸ਼ੇਵਾ, ਜਿਹੜੀ ਰਸ਼ੀਅਨ ਅਮਰੀਕਨ ਜਰਨਲਿਸਟ ਆ, ਵਲਾਦੀਮੀਰ ਕਾਰਾਮੂਜ਼ਾ, ਇਹਨਾਂ ਨੂੰ ਵੀ ਜਿਹੜੇ ਪਰਮਾਨੈਂਟ ਲੀਗਲ ਰੈਜ਼ੀਡੈਂਟ ਆ ਯੂਐਸ ਦੇ, ਇਸ ਐਕਸਚੇਂਜ ਦੇ ਵਿੱਚ ਉਹ ਵੀ ਜਿਹੜੇ ਉਹ ਫ੍ਰੀ ਹੋਣ ਜਾ ਰਹੇ ਹੈਗੇ ਆ। ਪੌਲ ਵੀਲਨ ਤੇ ਇਵਾਨ ਗਰਸ਼ੋਵਿਚ ਦੇ ਜਿਹੜੇ ਪਰਿਵਾਰ ਵਾਲੇ ਆ, ਲੰਮੇ ਚਿਰ ਤੋਂ ਮੰਗ ਕਰ ਰਹੇ ਸੀ ਵੀ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਰਸ਼ੀਆ ਤੋਂ ਜਿਹੜਾ ਉਹ ਛੁਡਾ ਕੇ ਲਿਆਂਦਾ ਜਾਵੇ।